ਰਲੀ ਮਿਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਲਾਤਕਾਰੀ ਬੈਂਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇੱਕ ਮਿੰਟ ਬਾਈਟ ਕਰ ਲਈ ਯਾਰ।
ਰਲੀ ਮਿਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੀ ਇੱਕ ਮਿੰਟ ਰੁਕੋ ਜੀ ਭਾਜੀ, ਇੱਕ ਮਿੰਟ।
ਉਹ ਕਹਿੰਦੇ ਅੱਜ ਤਾਂ ਸੱਤ ਬੰਦੇ ਆ ਜਾਓ, ਮੈਂ ਕਿਹਾ ਰਾਇ ਕਰਾਂਗੇ।
ਨਹੀਂ ਨਹੀਂ, ਡੀਸੀਪੀ ਆ ਤੋਂ ਲੈ
ਇੱਥੇ ਆ ਜਾਓ, ਅੰਦਰ ਤਾਂ ਜਾਣ ਨਹੀਂ ਦੇਣਾ ਸਾਨੂੰ। ਅਸੀਂ ਅਸੀਂ ਜਾਵਾਂਗੇ, ਅਸੀਂ ਕਿਹੜਾ ਬਹੁਤੇ ਬੰਦੇ ਆ।
ਸਾਰੇ ਜਾਣ ਇੱਥੋਂ ਆਉਣ ਲੈ ਜਾ,
ਅੰਦਰ ਜਾਵਾਂਗੇ, ਸਾਰੇ ਜਾਵਾਂਗੇ, ਜਾਂ ਤਾਂ ਲੈ ਲਓ, ਸਾਰੇ ਜਾਵਾਂਗੇ।
ਹਾਂਜੀ, ਇੱਧਰ ਦੇਖੋ, ਸਮਾਈਲ।
ਢਿੱਲੋਂ ਢਿੱਲੋਂ ਸਾਹਿਬ, ਗਾਵੜੇ ਸਾਹਿਬ ਇੱਧਰ।
ਪੀੜਤ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ, ਪੀੜਤ ਨੂੰ ਇਨਸਾਫ ਦਿਓ।
ਢਿੱਲੋਂ ਸਾਹਿਬ ਹੁਣ ਦੇਖੋ ਸਾਰੇ।
ਮਾਸਕ ਪਾ ਲਓ।
ਜਾਂ ਜਤਿੰਦਰ ਨੂੰ ਬੁਲਾਇਓ।
ਅੱਜ ਸਮੁੱਚੀ ਲੀਡਰਸ਼ਿਪ ਵੱਲੋਂ ਇੱਕ ਮੰਗ ਪੱਤਰ ਦੇਣਾ ਸੀ ਤੇ ਸੰਕੇਤਕ ਧਰਨਾ ਸੀ, ਤੇ ਜਿਸ ਤਰ੍ਹਾਂ ਦੀ ਅੱਜ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ, ਇੱਥੋਂ ਪਤਾ ਲੱਗਦਾ ਜਿੱਦਾਂ ਆਈਪੀਐਸ ਮੈਡਮ ਦਾ ਤਬਾਦਲਾ ਹੋਇਆ, ਇਹ ਇਨਕੁਆਰੀ ਨੂੰ ਤਾਰਪੀਡੋ ਕਰਨਾ ਚਾਹੁੰਦੇ ਆ ਤੇ ਇਹ ਨਹੀਂ ਚਾਹੁੰਦੇ ਕਿ ਆਪਣੇ ਏਜੰਟਾਂ ਨੂੰ, ਕਾਂਗਰਸੀ ਏਜੰਟ ਆਪਣੇ ਬਚਾਉਣਾ ਚਾਹੁੰਦੇ ਤੇ ਉਹਦੇ ਖਿਲਾਫ ਕਾਰਵਾਈ ਨਹੀਂ ਕਰਨਾ ਚਾਹੁੰਦੇ। ਤੇ ਸਾਡਾ ਅੱਜ ਅਸੀਂ ਬਾਹਰ ਬੈਠੇ ਹਾਂ, ਅੱਗੇ ਵੀ ਅਸੀਂ ਇਹਦਾ ਘਰ ਘੇਰਿਆ ਸੀਗਾ ਬੈਂਸ ਦਾ ਜਿਹੜਾ ਬਲਾਤਕਾਰੀ ਹੈ, ਤੇ ਅੱਗੋਂ ਵੀ ਬਿਲਕੁਲ ਸੱਤ ਦਿਨ ਹੋ ਗਏ, ਅੱਗੋਂ ਵੀ ਇਹ ਕੰਮ ਜਾਰੀ ਰਹੂਗਾ। ਕਿਤੇ ਉਹ ਸੋਚ ਲੈਣ ਕਿ ਬਚ ਜਾਣਗੇ, ਅਸੀਂ ਬਚਣ ਨਹੀਂ ਦਿੰਦੇ ਇਸ ਗੱਲ ਨੂੰ।
ਜੇ ਆਪਾਂ ਗੱਲ ਕਰੀਏ, ਕਿਤੇ ਨਾ ਕਿਤੇ ਲਾਈਵ ਧਮਕੀਆਂ ਵੀ ਤੁਹਾਨੂੰ ਆ ਰਹੀਆਂ, ਉਹਦੇ ਬਾਰੇ ਕੀ ਕਹਿਣਾ?
ਧਮਕੀਆਂ ਤਾਂ ਇੰਦਰਾ ਗਾਂਧੀ ਵੀ ਦਿੰਦੇ ਰਹਿੰਦੇ ਸੀ ਪੰਜਾਬੀਆਂ ਨੂੰ। ਪੰਜਾਬੀਆਂ ਧਮਕੀਆਂ ਤੋਂ ਨਹੀਂ ਡਰਦੇ। ਜਿਹੜੇ ਬੰਦੇ ਅਸੀਂ ਖੁੱਲ੍ਹੇ ਆਮ ਘੁੰਮਦੇ ਆ, ਕੋਈ ਫਰਕ ਫਰਕ ਨਹੀਂ ਪੈਂਦਾ ਸਾਨੂੰ। ਇਹੋ ਜਿਹੇ ਲੋਕ ਉੱਪਰ ਜਦੋਂ ਉੱਪਰ ਥੁੱਕਦੇ ਆ ਤੇ ਉਹਦੇ ਮੂੰਹ ਤੇ ਆਪ ਹੀ ਥੁੱਕ ਪੈਂਦੀ ਹੈ। ਅੱਜ ਸਮੁੱਚੀ ਲੀਡਰਸ਼ਿਪ ਵੱਲੋਂ ਇੱਕ ਮੰਗ ਪੱਤਰ ਦੇਣਾ ਸੀ ਤੇ ਸੰਕੇਤਕ ਧਰਨਾ ਸੀ, ਤੇ ਜਿਸ ਤਰ੍ਹਾਂ ਦੀ ਅੱਜ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ, ਇੱਥੋਂ ਪਤਾ ਲੱਗਦਾ ਜਿੱਦਾਂ ਆਈਪੀਐਸ ਮੈਡਮ ਦਾ ਤਬਾਦਲਾ ਹੋਇਆ, ਇਹ ਇਨਕੁਆਰੀ ਨੂੰ ਤਾਰਪੀਡੋ ਕਰਨਾ ਚਾਹੁੰਦੇ ਆ ਤੇ ਇਹ ਨਹੀਂ ਚਾਹੁੰਦੇ ਕਿ ਆਪਣੇ ਏਜੰਟਾਂ ਨੂੰ, ਕਾਂਗਰਸੀ ਏਜੰਟ ਆਪਣੇ ਬਚਾਉਣਾ ਚਾਹੁੰਦੇ ਤੇ ਉਹਦੇ ਖਿਲਾਫ ਕਾਰਵਾਈ ਨਹੀਂ ਕਰਨਾ ਚਾਹੁੰਦੇ। ਤੇ ਸਾਡਾ ਅੱਜ ਅਸੀਂ ਬਾਹਰ ਬੈਠੇ ਹਾਂ, ਅੱਗੇ ਵੀ ਅਸੀਂ ਇਹਦਾ ਘਰ ਘੇਰਿਆ ਸੀਗਾ ਬੈਂਸ ਦਾ ਜਿਹੜਾ ਬਲਾਤਕਾਰੀ ਹੈ, ਤੇ ਅੱਗੋਂ ਵੀ ਬਿਲਕੁਲ ਸੱਤ ਦਿਨ ਹੋ ਗਏ, ਅੱਗੋਂ ਵੀ ਇਹ ਕੰਮ ਜਾਰੀ ਰਹੂਗਾ। ਕਿਤੇ ਉਹ ਸੋਚ ਲੈਣ ਕਿ ਬਚ ਜਾਣਗੇ, ਅਸੀਂ ਬਚਣ ਨਹੀਂ ਦਿੰਦੇ ਇਸ ਗੱਲ ਨੂੰ।
ਜੇ ਆਪਾਂ ਗੱਲ ਕਰੀਏ, ਕਿਤੇ ਨਾ ਕਿਤੇ ਲਾਈਵ ਧਮਕੀਆਂ ਵੀ ਤੁਹਾਨੂੰ ਆ ਰਹੀਆਂ, ਉਹਦੇ ਬਾਰੇ ਕੀ ਕਹਿਣਾ?
ਧਮਕੀਆਂ ਤਾਂ ਇੰਦਰਾ ਗਾਂਧੀ ਵੀ ਦਿੰਦੇ ਰਹਿੰਦੇ ਸੀ ਪੰਜਾਬੀਆਂ ਨੂੰ। ਪੰਜਾਬੀਆਂ ਧਮਕੀਆਂ ਤੋਂ ਨਹੀਂ ਡਰਦੇ। ਜਿਹੜੇ ਬੰਦੇ ਅਸੀਂ ਖੁੱਲ੍ਹੇ ਆਮ ਘੁੰਮਦੇ ਆ, ਕੋਈ ਫਰਕ ਫਰਕ ਨਹੀਂ ਪੈਂਦਾ ਸਾਨੂੰ। ਇਹੋ ਜਿਹੇ ਲੋਕ ਉੱਪਰ ਜਦੋਂ ਉੱਪਰ ਥੁੱਕਦੇ ਆ ਤੇ ਉਹਦੇ ਮੂੰਹ ਤੇ ਆਪ ਹੀ ਥੁੱਕ ਪੈਂਦੀ ਹੈ।
ਅੱਜ ਸਮੁੱਚੀ ਲੀਡਰਸ਼ਿਪ ਵੱਲੋਂ ਇੱਕ ਮੰਗ ਪੱਤਰ ਦੇਣਾ ਸੀ ਤੇ ਸੰਕੇਤਕ ਧਰਨਾ ਸੀ, ਤੇ ਜਿਸ ਤਰ੍ਹਾਂ ਦੀ ਅੱਜ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ, ਇੱਥੋਂ ਪਤਾ ਲੱਗਦਾ ਜਿੱਦਾਂ ਆਈਪੀਐਸ ਮੈਡਮ ਦਾ ਤਬਾਦਲਾ ਹੋਇਆ, ਇਹ ਇਨਕੁਆਰੀ ਨੂੰ ਤਾਰਪੀਡੋ ਕਰਨਾ ਚਾਹੁੰਦੇ ਆ ਤੇ ਇਹ ਨਹੀਂ ਚਾਹੁੰਦੇ ਕਿ ਆਪਣੇ ਏਜੰਟਾਂ ਨੂੰ, ਕਾਂਗਰਸੀ ਏਜੰਟ ਆਪਣੇ ਬਚਾਉਣਾ ਚਾਹੁੰਦੇ ਤੇ ਉਹ ਉਹਦੇ ਖਿਲਾਫ ਕਾਰਵਾਈ ਨਹੀਂ ਕਰਨਾ ਚਾਹੁੰਦੇ। ਤੇ ਸਾਡਾ ਅੱਜ ਅਸੀਂ ਬਾਹਰ ਬੈਠੇ ਹਾਂ, ਅੱਗੇ ਵੀ ਅਸੀਂ ਇਹਦਾ ਘਰ ਘੇਰਿਆ ਸੀਗਾ ਬੈਂਸ ਦਾ ਜਿਹੜਾ ਬਲਾਤਕਾਰੀ ਹੈ, ਤੇ ਅੱਗੋਂ ਵੀ ਬਿਲਕੁਲ ਸੱਤ ਦਿਨ ਹੋ ਗਏ, ਅੱਗੋਂ ਵੀ ਇਹ ਕੰਮ ਜਾਰੀ ਹੋਊਗਾ। ਕਿਤੇ ਉਹ ਸੋਚ ਲੈਣ ਕਿ ਬਚ ਜਾਣਗੇ, ਅਸੀਂ ਬਚਣ ਨਹੀਂ ਦਿੰਦੇ ਇਸ ਗੱਲ ਨੂੰ।
ਜੇ ਆਪਾਂ ਗੱਲ ਕਰੀਏ, ਕਿਤੇ ਨਾ ਕਿਤੇ ਲਾਈਵ ਧਮਕੀਆਂ ਵੀ ਤੁਹਾਨੂੰ ਆ ਰਹੀਆਂ, ਉਹਦੇ ਬਾਰੇ ਕੀ ਕਹਿਣਾ?
ਧਮਕੀਆਂ ਤਾਂ ਇੰਦਰਾ ਗਾਂਧੀ ਵੀ ਦਿੰਦੇ ਰਹਿੰਦੇ ਸੀ ਪੰਜਾਬੀਆਂ ਨੂੰ, ਪੰਜਾਬੀਆਂ ਧਮਕੀਆਂ ਤੋਂ ਨਹੀਂ ਡਰਦੇ। ਜਿਹੜਾ
ਬਹੁਤ ਹੀ ਬਦਕਿਸਮਤੀ ਦੀ ਗੱਲ ਹੈ ਕਿ ਇੱਕ ਵਿਚਾਰੀ ਵਿਧਵਾ ਔਰਤ ਜਿਹਦੇ ਨਾਲ ਬਲਾਤਕਾਰ ਹੋਇਆ, ਉਹ ਥਾਂ ਥਾਂ ਤੇ ਠੋਕਰਾਂ ਖਾਂਦੀ ਫਿਰ ਰਹੀ ਆ, ਲੇਕਿਨ ਉਹਦੀ ਸੁਣਵਾਈ ਨਹੀਂ ਹੋ ਰਹੀ। ਗਰੀਬ ਔਰਤ ਹੈ, ਵਿਧਵਾ ਵਿਚਾਰੀ, ਕਦੇ ਕਿਸੇ ਕੋਲ ਜਾਂਦੀ ਹੈ, ਕਦੇ ਕਿਤੇ ਜਾਂਦੀ ਹੈ। ਮੈਂ ਸਮਝਦਾ ਐਦੋਂ ਮਾੜੀ ਸਰਕਾਰ ਨਹੀਂ ਕੋਈ ਹੋ ਸਕਦੀ। ਨਹੀਂ, ਉਸ ਮੌਕੇ ਕਹਿਣਾ ਚਾਹੀਦਾ ਸੀ ਪਹਿਲਾਂ ਪਰਚਾ ਦਰਜ ਕਰੋ, ਅਗਲੀ ਕਾਰਵਾਈ ਫੇਰ ਹੋਊਗੀ। ਲੇਕਿਨ ਉਹਨੂੰ ਕੋਈ ਇਨਸਾਫ ਮਿਲਣ ਦੀ ਸਾਨੂੰ ਉਮੀਦ ਕੋਈ ਨਹੀਂ। ਲੇਕਿਨ ਪਰਮਾਤਮਾ ਦੇ ਘਰ ਦੇਰ ਜ਼ਰੂਰ ਆ, ਲੇਕਿਨ ਅੰਧੇਰ ਨਹੀਂ, ਇਨਸਾਫ ਮਿਲੂਗਾ।
ਸਰ, ਜੇ ਆਪਾਂ ਗੱਲ ਕਰੀਏ ਸਰਕਾਰ ਦੀ, ਕਿਤੇ ਨਾ ਕਿਤੇ ਮਿਲੀ ਭਗਤ ਹੈਗੀ।
ਮਿਲੀ, ਮੈਂ ਤਾਂ ਕਹਿ ਕੇ ਚੁੱਕਿਆ ਵੀ ਮਿਲੀ ਭੁਗਤ ਆ, ਪੁਲਿਸ ਵੀ ਨਾਲ ਮਿਲੀ ਆ, ਸਰਕਾਰ ਵੀ ਮਿਲੀ ਹੋਈ ਆ। ਬਹੁਤ ਹੀ ਬਦਕਿਸਮਤੀ ਦੀ ਗੱਲ ਹੈ ਕਿ ਇੱਕ ਵਿਚਾਰੀ ਵਿਧਵਾ ਔਰਤ ਜਿਹਦੇ ਨਾਲ ਬਲਾਤਕਾਰ ਹੋਇਆ, ਉਹ ਥਾਂ ਥਾਂ ਤੇ ਠੋਕਰਾਂ ਖਾਂਦੀ ਫਿਰ ਰਹੀ ਆ, ਲੇਕਿਨ ਉਹਦੀ ਸੁਣਵਾਈ ਨਹੀਂ ਹੋ ਰਹੀ।
ਕੀ ਕਹਿਣਾ, ਕਿਸ ਤਰ੍ਹਾਂ ਕੀਤਾ ਜਾ ਰਿਹਾ ਜਿਹੜਾ ਸਰ ਅੱਜ ਦਾ ਅ, ਰੋਸ ਕੀ ਜ਼ਾਹਿਰ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ ਜੀ?
ਹੈ ਜੀ? ਦੇਖੋ, ਏਦੂ ਵੱਡਾ ਬੇਇਨਸਾਫੀ ਧਰਤੀ ਤੇ ਨਹੀਂ ਦੇਖੀ। ਬੋਰਡ ਲਾਏ ਹੋਏ ਨੇ ਸਰਕਾਰ ਨੇ ਥਾਂ ਥਾਂ ਤੇ, ਨਾਰੀ ਦੀ ਸੁਰੱਖਿਆ ਸਾਡੀ ਜ਼ਿੰਮੇਵਾਰੀ। ਨਾਰੀ ਸੱਤ ਦਿਨ ਤੋਂ ਚੀਕਾਂ ਮਾਰ ਰਹੀ ਹੈ ਕਿ ਮੇਰੇ ਨਾਲ ਬਲਾਤਕਾਰ ਹੋਇਆ ਤੇ ਬਲਾਤਕਾਰੀ ਬੈਂਸ ਹੈ। ਸਰਕਾਰ ਕਿਉਂ ਸੁੱਤੀ ਪਈ ਹੈ? ਸਰਕਾਰ ਜਵਾਬ ਦੇਵੇ ਕਿ ਇਸ ਸਰਕਾਰ ਦੇ ਰਾਜ ਵਿੱਚ ਬਲਾਤਕਾਰ ਇੱਕ ਆਫੈਂਸ ਨਹੀਂ, ਇਹ ਗੁਨਾਹ ਨਹੀਂ? ਮੈਨੂੰ ਲੁਧਿਆਣਾ ਪੁਲਿਸ ਕਮਿਸ਼ਨਰ ਹੀ ਦੱਸ ਦੇਣ ਕਿ ਅੱਜ ਤੱਕ ਕਦੇ ਰੇਪ ਦੇ ਕੇਸ ਵਿੱਚ ਇਨਕੁਆਇਰੀ ਹੋਈ ਹੋਵੇ। ਪਰਚਾ ਦਰਜ ਹੋ ਕੇ ਇਨਵੈਸਟੀਗੇਸ਼ਨ ਤਾਂ ਹੁੰਦੀ ਦੇਖੀ ਹੈ, ਪਰ ਇਹ ਸੱਤ ਦਿਨ ਵਿੱਚ ਇਹਨਾਂ ਤੋਂ ਪਰਚਾ ਨਹੀਂ ਹੋ ਰਿਹਾ। ਸਰਕਾਰ ਮੁਲਜ਼ਮ ਨੂੰ ਬਚਾ ਰਹੀ ਹੈ, ਪਰ ਮੈਂ ਇੱਕ ਗੱਲ ਯਕੀਨ ਨਾਲ ਕਹਿ ਦਿੰਦਾ, ਰੱਬ ਦੀਆਂ ਚੱਕੀਆਂ ਪੀਂਹਦੀਆਂ ਬਰੀਕ ਨੇ ਪਰ ਪੀਂਹਦੀਆਂ ਹੌਲੀ ਹੈ। ਇਨਸਾਫ ਮਿਲੂ ਉਹਨੂੰ ਬੱਚੀ ਨੂੰ ਜਿਹਦੀ ਇੱਜ਼ਤ ਲੁੱਟੀ ਗਈ, ਜਿਹਦੇ ਬਰਾਬਰ ਦੇ ਬੱਚਿਆਂ ਦੇ ਹੋਣ ਦੇ ਬਾਵਜੂਦ ਉਹਦੀ ਇੱਜ਼ਤ ਲੁੱਟੀ ਗਈ। ਰੱਬ ਉਹਦੀ ਮਦਦ ਕਰੂਗਾ। ਇਹ ਸਰਕਾਰ ਭਾਵੇਂ ਬੇਈਮਾਨ ਹੋ ਜੇ, ਪਰ ਕੁਦਰਤ ਉਹਨੂੰ ਇਨਸਾਫ ਦੇਊਗਾ, ਇੱਕ ਦਿਨ ਇਨਸਾਫ ਉਹਨੂੰ ਮਿਲੂਗਾ। ਇਹਨਾਂ ਨੂੰ ਪਰਚੇ ਦਰਜ ਹੋਣਗੇ, ਇਹਨਾਂ ਨੂੰ ਅਦਾਲਤ ਵਿੱਚ ਖੜ ਕੇ ਆਪਣੇ ਦੋਸ਼ਾਂ ਦੀ ਸਜ਼ਾ ਭੁਗਤਣੀ ਪਊਗੀ।
ਤੇ ਸਰ, ਰੋਸ ਕਦੋਂ ਤੱਕ ਜਾਰੀ ਰਹੂਗਾ ਸਰ?
ਰੋਸ ਧਰਨਾ ਅੱਜ ਜੇ ਕੁਝ ਨਹੀਂ ਕਰਦੇ, ਫਿਰ ਉਸ ਤੋਂ ਬਾਅਦ ਪਾਰਟੀ ਫੈਸਲਾ ਕਰੂ। ਅਸੀਂ ਇਹ ਉਨੀ ਦੇਰ ਨਹੀਂ ਟਿਕ ਕੇ ਬੈਠਦੇ ਜਿੰਨਾ ਚਿਰ ਇੱਕ ਵਿਧਵਾ ਔਰਤ ਨੂੰ ਇਨਸਾਫ ਨਹੀਂ ਮਿਲਦਾ।
ਕੀਤਾ ਸਰ, ਕੀ ਕਹਿਣਾ, ਕਿਸ ਤਰ੍ਹਾਂ ਕੀਤਾ ਜਾ ਰਿਹਾ ਜਿਹੜਾ ਸਰ ਅੱਜ ਦਾ ਅ, ਰੋਸ ਕੀ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ ਜੀ?
ਹੈ ਜੀ? ਦੇਖੋ, ਏਦੂ ਵੱਡਾ ਬੇਇਨਸਾਫੀ ਧਰਤੀ ਤੇ ਨਹੀਂ ਦੇਖੀ। ਬੋਰਡ ਲਾਏ ਹੋਏ ਨੇ ਸਰਕਾਰ ਨੇ ਥਾਂ ਥਾਂ ਤੇ, ਨਾਰੀ ਦੀ ਸੁਰੱਖਿਆ ਸਾਡੀ ਜ਼ਿੰਮੇਵਾਰੀ। ਨਾਰੀ ਸੱਤ ਦਿਨ ਤੋਂ ਚੀਕਾਂ ਮਾਰ ਰਹੀ ਹੈ ਕਿ ਮੇਰੇ ਨਾਲ ਬਲਾਤਕਾਰ ਹੋਇਆ ਤੇ ਬਲਾਤਕਾਰੀ ਬੈਂਸ ਹੈ। ਸਰਕਾਰ ਕਿਉਂ ਸੁੱਤੀ ਪਈ ਹੈ? ਸਰਕਾਰ ਜਵਾਬ ਦੇਵੇ। ਕੀ ਇਸ ਸਰਕਾਰ ਦੇ ਰਾਜ ਵਿੱਚ ਬਲਾਤਕਾਰ ਇੱਕ ਆਫੈਂਸ ਨਹੀਂ? ਇਹ ਗੁਨਾਹ ਨਹੀਂ? ਮੈਨੂੰ ਲੁਧਿਆਣਾ ਪੁਲਿਸ ਕਮਿਸ਼ਨਰ ਹੀ ਦੱਸ ਦੇਣ ਕਿ ਅੱਜ ਤੱਕ ਕਦੇ ਰੇਪ ਦੇ ਕੇਸ ਵਿੱਚ ਇਨਕੁਆਇਰੀ ਹੋਈ ਹੋਵੇ। ਪਰਚਾ ਦਰਜ ਹੋ ਕੇ ਇਨਵੈਸਟੀਗੇਸ਼ਨ ਤਾਂ ਹੁੰਦੀ ਦੇਖੀ ਹੈ, ਪਰ ਇਹ ਸੱਤ ਦਿਨ ਵਿੱਚ ਇਹਨਾਂ ਤੋਂ ਪਰਚਾ ਨਹੀਂ ਹੋ ਰਿਹਾ। ਸਰਕਾਰ ਮੁਲਜ਼ਮ ਨੂੰ ਬਚਾ ਰਹੀ ਹੈ, ਪਰ ਮੈਂ ਇੱਕ ਗੱਲ ਯਕੀਨ ਨਾਲ ਕਹਿ ਦਿੰਦਾ, ਰੱਬ ਦੀਆਂ ਚੱਕੀਆਂ ਪੀਂਹਦੀਆਂ ਬਰੀਕ ਨੇ ਪਰ ਪੀਂਹਦੀਆਂ ਹੌਲੀ ਹੈ। ਇਨਸਾਫ ਮਿਲੂ ਉਹਨੂੰ ਬੱਚੀ ਨੂੰ ਜਿਹਦੀ ਇੱਜ਼ਤ ਲੁੱਟੀ ਗਈ, ਜਿਹਦੇ ਬਰਾਬਰ ਦੇ ਬੱਚਿਆਂ ਦੇ ਹੋਣ ਦੇ ਬਾਵਜੂਦ ਉਹਦੀ ਇੱਜ਼ਤ ਲੁੱਟੀ ਗਈ। ਰੱਬ ਉਹਦੀ ਮਦਦ ਕਰੂਗਾ। ਇਹ ਸਰਕਾਰ ਭਾਵੇਂ ਬੇਈਮਾਨ ਹੋ ਜੇ, ਪਰ ਕੁਦਰਤ ਉਹਨੂੰ ਇਨਸਾਫ ਦੇਊਗਾ, ਇੱਕ ਦਿਨ ਇਨਸਾਫ ਉਹਨੂੰ ਮਿਲੂਗਾ। ਇਹਨਾਂ ਨੂੰ ਪਰਚੇ ਦਰਜ ਹੋਣਗੇ, ਇਹਨਾਂ ਨੂੰ ਅਦਾਲਤ ਵਿੱਚ ਖੜ ਕੇ ਆਪਣੇ ਦੋਸ਼ਾਂ ਦੀ ਸਜ਼ਾ ਭੁਗਤਣੀ ਪਊਗੀ।
ਤਾਂ ਸਰ, ਰੋਸ ਕਦੋਂ ਤੱਕ ਜਾਰੀ ਰਹੂਗਾ ਸਰ?
ਰੋਸ ਧਰਨਾ ਅੱਜ ਜੇ ਕੁਝ ਨਹੀਂ ਕਰਦੇ, ਫਿਰ ਉਸ ਤੋਂ ਬਾਅਦ ਪਾਰਟੀ ਫੈਸਲਾ ਕਰੂ। ਅਸੀਂ ਇਹ ਉਨੀ ਦੇਰ ਨਹੀਂ ਟਿਕ ਕੇ ਬੈਠਦੇ ਜਿੰਨਾ ਚਿਰ ਇੱਕ ਵਿਧਵਾ ਔਰਤ ਨੂੰ ਇਨਸਾਫ ਨਹੀਂ ਮਿਲਦਾ।
ਕੀਤਾ ਸਰ, ਕੀ ਕਹਿਣਾ ਕਿਸ ਤਰ੍ਹਾਂ ਕੀਤਾ ਜਾ ਰਿਹਾ ਜਿਹੜਾ ਸਰ ਅੱਜ ਦਾ ਅ, ਰੋਸ ਕੀ ਜ਼ਾਹਿਰ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਦੇਖੋ, ਏਦੂ ਵੱਡਾ ਬੇਇਨਸਾਫੀ ਧਰਤੀ ਤੇ ਨਹੀਂ ਦੇਖੀ। ਬੋਰਡ ਲਾਏ ਹੋਏ ਨੇ ਸਰਕਾਰ ਨੇ ਥਾਂ ਥਾਂ ਤੇ, ਨਾਰੀ ਦੀ ਸੁਰੱਖਿਆ ਸਾਡੀ ਜ਼ਿੰਮੇਵਾਰੀ। ਨਾਰੀ ਸੱਤ ਦਿਨ ਤੋਂ ਚੀਕਾਂ ਮਾਰ ਰਹੀ ਹੈ ਕਿ ਮੇਰੇ ਨਾਲ ਬਲਾਤਕਾਰ ਹੋਇਆ ਤੇ ਬਲਾਤਕਾਰੀ ਬੈਂਸ ਹੈ। ਸਰਕਾਰ ਕਿਉਂ ਸੁੱਤੀ ਪਈ ਹੈ? ਸਰਕਾਰ ਜਵਾਬ ਦੇਵੇ। ਕੀ ਇਸ ਸਰਕਾਰ ਦੇ ਰਾਜ ਵਿੱਚ ਬਲਾਤਕਾਰ ਇੱਕ ਆਫੈਂਸ ਨਹੀਂ? ਇਹ ਗੁਨਾਹ ਨਹੀਂ? ਮੈਨੂੰ ਲੁਧਿਆਣਾ ਪੁਲਿਸ ਕਮਿਸ਼ਨਰ ਹੀ ਦੱਸ ਦੇਣ ਕਿ ਅੱਜ ਤੱਕ ਕਦੇ ਰੇਪ ਦੇ ਕੇਸ ਵਿੱਚ ਇਨਕੁਆਇਰੀ ਹੋਈ ਹੋਵੇ। ਪਰਚਾ ਦਰਜ ਹੋ ਕੇ ਇਨਵੈਸਟੀਗੇਸ਼ਨ ਤਾਂ ਹੁੰਦੀ ਦੇਖੀ ਹੈ, ਪਰ ਇਹ ਸੱਤ ਦਿਨ ਵਿੱਚ ਇਹਨਾਂ ਤੋਂ ਪਰਚਾ ਨਹੀਂ ਹੋ ਰਿਹਾ। ਸਰਕਾਰ ਮੁਲਜ਼ਮ ਨੂੰ ਬਚਾ ਰਹੀ ਹੈ, ਪਰ ਮੈਂ ਇੱਕ ਗੱਲ ਯਕੀਨ ਨਾਲ ਕਹਿ ਦਿੰਦਾ, ਰੱਬ ਦੀਆਂ ਚੱਕੀਆਂ ਪੀਂਹਦੀਆਂ ਬਰੀਕ ਨੇ ਪਰ ਪੀਂਹਦੀਆਂ ਹੌਲੀ ਹੈ। ਇਨਸਾਫ ਮਿਲੂ ਉਹਨੂੰ ਬੱਚੀ ਨੂੰ ਜਿਹਦੀ ਇੱਜ਼ਤ ਲੁੱਟੀ ਗਈ, ਜਿਹਦੇ ਬਰਾਬਰ ਦੇ ਬੱਚਿਆਂ ਦੇ ਹੋਣ ਦੇ ਬਾਵਜੂਦ ਉਹਦੀ ਇੱਜ਼ਤ ਲੁੱਟੀ ਗਈ। ਰੱਬ ਉਹਦੀ ਮਦਦ ਕਰੂਗਾ। ਇਹ ਸਰਕਾਰ ਭਾਵੇਂ ਬੇਈਮਾਨ ਹੋ ਜੇ, ਪਰ ਕੁਦਰਤ ਉਹਨੂੰ ਇਨਸਾਫ ਦੇਊਗਾ, ਇੱਕ ਦਿਨ ਇਨਸਾਫ ਉਹਨੂੰ ਮਿਲੂਗਾ। ਇਹਨਾਂ ਨੂੰ ਪਰਚੇ ਦਰਜ ਹੋਣਗੇ, ਇਹਨਾਂ ਨੂੰ ਅਦਾਲਤ ਵਿੱਚ ਖੜ ਕੇ ਆਪਣੇ ਦੋਸ਼ਾਂ ਦੀ ਸਜ਼ਾ ਭੁਗਤਣੀ ਪਊਗੀ।
ਤਾਂ ਸਰ, ਰੋਸ ਕਦੋਂ ਤੱਕ ਜਾਰੀ ਰਹੂਗਾ ਸਰ?
ਰੋਸ ਧਰਨਾ ਅੱਜ ਜੇ ਕੁਝ ਨਹੀਂ ਕਰਦੇ, ਫਿਰ ਉਸ ਤੋਂ ਬਾਅਦ ਪਾਰਟੀ ਫੈਸਲਾ ਕਰੂ। ਅਸੀਂ ਇਹ ਉਨੀ ਦੇਰ ਨਹੀਂ ਟਿਕ ਕੇ ਬੈਠਦੇ ਜਿੰਨਾ ਚਿਰ ਇੱਕ ਵਿਧਵਾ ਔਰਤ ਨੂੰ ਇਨਸਾਫ ਨਹੀਂ ਮਿਲਦਾ।
ਕੀਤਾ ਸਰ, ਕੀ ਕਹਿਣਾ ਕਿਸ ਤਰ੍ਹਾਂ ਕੀਤਾ ਜਾ ਰਿਹਾ ਜਿਹੜਾ ਸਰ ਅੱਜ ਦਾ ਅ, ਰੋਸ ਕੀ ਜ਼ਾਹਿਰ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਦੇਖੋ, ਏਦੂ ਵੱਡਾ ਬੇਇਨਸਾਫੀ ਧਰਤੀ ਤੇ ਨਹੀਂ ਦੇਖੀ। ਬੋਰਡ ਲਾਏ ਹੋਏ ਨੇ ਸਰਕਾਰ ਨੇ ਥਾਂ ਥਾਂ ਤੇ, ਨਾਰੀ ਦੀ ਸੁਰੱਖਿਆ ਸਾਡੀ ਜ਼ਿੰਮੇਵਾਰੀ। ਨਾਰੀ ਸੱਤ ਦਿਨ ਤੋਂ ਚੀਕਾਂ ਮਾਰ ਰਹੀ ਹੈ ਕਿ ਮੇਰੇ ਨਾਲ ਬਲਾਤਕਾਰ ਹੋਇਆ ਤੇ ਬਲਾਤਕਾਰੀ ਬੈਂਸ ਹੈ। ਸਰਕਾਰ ਕਿਉਂ ਸੁੱਤੀ ਪਈ ਹੈ? ਸਰਕਾਰ ਜਵਾਬ ਦੇਵੇ। ਕੀ ਇਸ ਸਰਕਾਰ ਦੇ ਰਾਜ ਵਿੱਚ ਬਲਾਤਕਾਰ ਇੱਕ ਆਫੈਂਸ ਨਹੀਂ? ਇਹ ਗੁਨਾਹ ਨਹੀਂ? ਮੈਨੂੰ ਲੁਧਿਆਣਾ ਪੁਲਿਸ ਕਮਿਸ਼ਨਰ ਹੀ ਦੱਸ ਦੇਣ ਕਿ ਅੱਜ ਤੱਕ ਕਦੇ ਰੇਪ ਦੇ ਕੇਸ ਵਿੱਚ ਇਨਕੁਆਇਰੀ ਹੋਈ ਹੋਵੇ।
ਪਰਚਾ ਦਰਜ ਹੋ ਕੇ ਇਨਵੈਸਟੀਗੇਸ਼ਨ ਤਾਂ ਹੁੰਦੀ ਦੇਖੀ ਹੈ, ਪਰ ਇਹ ਸੱਤ ਦਿਨ ਵਿੱਚ ਇਹਨਾਂ ਤੋਂ ਪਰਚਾ ਨਹੀਂ ਹੋ ਰਿਹਾ। ਸਰਕਾਰ ਮੁਲਜ਼ਮ ਨੂੰ ਬਚਾ ਰਹੀ ਹੈ, ਪਰ ਮੈਂ ਇੱਕ ਗੱਲ ਯਕੀਨ ਨਾਲ ਕਹਿ ਦਿੰਦਾ।
ਰਲੀ ਮਿਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਭਕਾਰੀ ਬੈਂਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇੱਕ ਮਿੰਟ
ਰਲੀ ਮਿਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੀ ਇੱਕ ਮਿੰਟ ਰੁਕੋ ਜੀ, ਭਾਜੀ ਇੱਕ ਮਿੰਟ।
ਉਹ ਕਹਿੰਦੇ ਪੰਜ ਤਾਂ ਸੱਤ ਬੰਦੇ ਆ ਜਾਓ, ਮੈਂ ਕਿਹਾ ਰਾਇ ਕਰਾਂਗੇ।
ਨਹੀਂ ਨਹੀਂ, ਡੀਸੀਪੀ ਆ ਤੋਂ ਲੈ
ਇੱਥੇ ਆ ਅੰਦਰ ਤਾਂ ਜਾਣ ਨਹੀਂ ਦੇਣਾ ਸਾਨੂੰ। ਅਸੀਂ ਕਿਹੜਾ ਬਹੁਤੇ ਬੰਦੇ ਆ?
ਸਾਰੇ ਜਾਣ ਇੱਥੋਂ ਆਉਣ ਲੈ ਜਾ।
ਅੰਦਰ ਜਾਵਾਂਗੇ, ਸਾਰੇ ਜਾਵਾਂਗੇ, ਜਦ ਲੈ ਲਓ ਸਾਰੇ ਜਾਵਾਂਗੇ।
ਹਾਂਜੀ, ਇੱਧਰ ਦੇਖੋ, ਸਮਾਈਲ। ਢਿੱਲੋਂ ਢਿੱਲੋਂ ਸਾਹਿਬ, ਗਾਵੜੇ ਸਾਹਿਬ, ਇੱਧਰ। ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਪੀੜਤ ਨੂੰ ਇਨਸਾਫ ਦਿਓ। ਢਿੱਲੋਂ ਸਾਹਿਬ, ਹੁਣ ਦੇਖੋ ਸਾਰੇ। ਸਾਡੀ ਮਿਲੀ ਸਰਕਾਰ।
ਮਾਸਕ ਪਾ ਲਓ।
ਜਾਂ ਜਤਿੰਦਰ ਨੂੰ ਬੁਲਾਇਓ।
ਜਤਿੰਦਰ ਸਿੰਘ ਨੂੰ ਕਹਿ ਦਿੰਦੇ। ਜਤਿੰਦਰ ਨਹੀਂ, ਉਹ ਵਰਿਆਮ ਸਿੰਘ ਨੂੰ ਕਹੋ, ਜਤਿੰਦਰ ਤਾਂ ਫੇਰ
ਕੋਈ ਲੈ ਜਵੇ।
ਕਰੋ ਸਿਆਪਾ ਹਾਏ ਹਾਏ, ਕਰੋ ਸਿਆਪਾ ਹਾਏ ਹਾਏ। ਮੁਰਦਾਬਾਦ, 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 ਬੈਂਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਲੀ ਮਿਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Justice! We want justice! We want justice! ਇਨਸਾਫ ਦਿਓ, ਇਨਸਾਫ ਦਿਓ, ਪੀੜਤ ਨੂੰ ਇਨਸਾਫ ਦਿਓ। ਰਲੀ ਮਿਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਭਕਾਰੀ ਬੈਂਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜੀ ਇੱਕ ਮਿੰਟ ਰੁਕੋ ਜੀ, ਭਾਜੀ ਇੱਕ ਮਿੰਟ।
ਉਹ ਕਹਿੰਦੇ ਪੰਜ ਤਾਂ ਸੱਤ ਬੰਦੇ ਆ ਜਾਓ, ਮੈਂ ਕਿਹਾ ਰਾਇ ਕਰਾਂਗੇ।
ਨਹੀਂ ਨਹੀਂ, ਡੀਸੀਪੀ ਆ ਤੋਂ ਲੈ
ਇੱਥੇ ਆ ਜਾਓ, ਅੰਦਰ ਤਾਂ ਜਾਣ ਨਹੀਂ ਦੇਣਾ ਸਾਨੂੰ। ਅਸੀਂ ਜਾਵਾਂਗੇ, ਅਸੀਂ ਕਿਹੜਾ ਬਹੁਤੇ ਬੰਦੇ ਆ,
ਸਾਰੇ ਜਾਣ ਇੱਥੋਂ ਆਉਣ ਲੈ ਜਾ।
ਅੰਦਰ ਜਾਵਾਂਗੇ, ਸਾਰੇ ਜਾਵਾਂਗੇ, ਜਦ ਲੈ ਲਓ ਸਾਰੇ ਜਾਵਾਂਗੇ।
ਹਾਂਜੀ, ਇੱਧਰ ਦੇਖੋ, ਸਮਾਈਲ। ਢਿੱਲੋਂ ਸਮਾਈਲ, ਢਿੱਲੋਂ ਸਾਹਿਬ, ਗਾਵੜੇ ਸਾਹਿਬ। ਪੀੜਤ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ, ਪੀੜਤ ਨੂੰ ਇਨਸਾਫ ਦਿਓ। ਢਿੱਲੋਂ ਸਾਹਿਬ ਹੁਣ ਦੇਖੋ ਸਾਰੇ।
ਮਾਸਕ ਪਾ ਲਓ।
ਜਾਂ ਜਤਿੰਦਰ ਨੂੰ ਬੁਲਾਇਓ।
ਜਤਿੰਦਰ ਸਿੰਘ ਨੂੰ ਕਹਿ ਦਿੰਦੇ, ਜਤਿੰਦਰ ਨਹੀਂ, ਉਹ ਵਰਿਆਮ ਸਿੰਘ ਨੂੰ ਕਹੋ, ਜਤਿੰਦਰ ਤਾਂ
ਕੋਈ ਲੈ ਜਵੇ।
ਕਰੋ ਸਿਆਪਾ ਹਾਏ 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 ਹਾਏ, ਕਰੋ ਸਿਆਪਾ ਹਾਏ ਹਾਏ। ਮੁਰਦਾਬਾਦ ਮੁਰਦਾਬਾਦ, ਬੈਂਸ ਮੁਰਦਾਬਾਦ, ਮੁਰਦਾਬਾਦ, ਰਲੀ ਮਿਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Justice! We want justice! We want justice! ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਰਲੀ ਮਿਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਾਜਕਾਰੀ ਬੈਂਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇੱਕ ਮਿੰਟ, ਬਾਈਟ ਕਰ ਲਈ ਯਾਰ।
ਰਲੀ ਮਿਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜੀ, ਇੱਕ ਮਿੰਟ ਰੁਕੋ ਜੀ, ਉਹ ਭਾਜੀ, ਇੱਕ ਮਿੰਟ।
ਉਹ ਕਹਿੰਦੇ ਪੰਜ ਤਾਂ ਸੱਤ ਬੰਦੇ ਆ ਜਾਓ, ਮੈਂ ਕਿਹਾ ਰਾਇ ਕਰਾਂਗੇ।
ਨਹੀਂ ਨਹੀਂ, ਡੀਸੀਪੀ ਆ ਤੋਂ ਲੈ
ਇੱਥੇ ਆ ਜਾ, ਅੰਦਰ ਤਾਂ ਜਾਣ ਨਹੀਂ ਦੇਣਾ ਸਾਨੂੰ। ਅਸੀਂ ਕਿਹੜਾ ਬਹੁਤੇ ਬੰਦੇ ਆ?
ਸਾਰੇ ਜਾਣ ਇੱਥੋਂ ਆਉਣ ਲੈ ਜਾ।
ਦੀਆਂ ਚੱਕੀਆਂ ਪੀਂਹਦੀਆਂ ਬਰੀਕ ਨੇ, ਪਰ ਪੀਂਹਦੀਆਂ ਹੌਲੀ ਆ। ਇਨਸਾਫ ਮਿਲੂ ਉਹਨੂੰ ਬੱਚੀ ਨੂੰ ਜਿਹਦੀ ਇੱਜ਼ਤ ਲੁੱਟੀ ਗਈ, ਜਿਹਦੇ ਬਰਾਬਰ ਦੇ ਬੱਚਿਆਂ ਦੇ ਹੋਣ ਦੇ ਬਾਵਜੂਦ ਉਹਦੀ ਇੱਜ਼ਤ ਲੁੱਟੀ ਗਈ। ਰੱਬ ਉਹਦੀ ਮਦਦ ਕਰੂਗਾ। ਇਹ ਸਰਕਾਰ ਭਾਵੇਂ ਬੇਈਮਾਨ ਹੋ ਜੇ, ਪਰ ਕੁਦਰਤ ਉਹਨੂੰ ਇਨਸਾਫ ਦੇਊਗਾ। ਇੱਕ ਦਿਨ ਇਨਸਾਫ ਉਹਨੂੰ ਮਿਲੂਗਾ। ਇਹਨਾਂ ਨੂੰ ਪਰਚੇ ਦਰਜ ਹੋਣਗੇ, ਇਹਨਾਂ ਨੂੰ ਅਦਾਲਤ ਵਿੱਚ ਖੜ ਕੇ ਆਪਣੇ ਦੋਸ਼ਾਂ ਦੀ ਸਜ਼ਾ ਭੁਗਤਣੀ ਪਊਗੀ।
ਸਰ, ਰੋਸ ਕਦੋਂ ਤੱਕ ਜਾਰੀ ਰਹੂਗਾ?
ਰੋਸ ਧਰਨਾ ਅੱਜ ਜੇ ਕੁਝ ਨਹੀਂ ਕਰਦੇ, ਫਿਰ ਉਸ ਤੋਂ ਬਾਅਦ ਪਾਰਟੀ ਫੈਸਲਾ ਕਰੂ। ਅਸੀਂ ਇਹ ਉਨੀ ਦੇਰ ਨਹੀਂ ਟਿਕ ਕੇ ਬੈਠਦੇ ਜਿੰਨਾ ਚਿਰ ਇੱਕ ਵਿਧਵਾ ਔਰਤ ਨੂੰ ਇਨਸਾਫ ਨਹੀਂ ਮਿਲਦਾ।
ਦਾ ਕੀਤਾ ਸਰ, ਕੀ ਕਹਿਣਾ, ਕਿਸ ਤਰ੍ਹਾਂ ਕੀਤਾ ਜਾ ਰਿਹਾ ਜਿਹੜਾ ਸਰ ਅੱਜ ਦਾ ਅ, ਰੋਸ ਕੀ ਜ਼ਾਹਿਰ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਦੇਖੋ, ਏਦੂ ਵੱਡਾ ਬੇਇਨਸਾਫੀ ਧਰਤੀ ਤੇ ਨਹੀਂ ਦੇਖੀ। ਬੋਰਡ ਲਾਏ ਹੋਏ ਨੇ ਸਰਕਾਰ ਨੇ ਥਾਂ ਥਾਂ ਤੇ, ਨਾਰੀ ਦੀ ਸੁਰੱਖਿਆ।
ਖੁੱਲੇ ਆਮ ਘੁੰਮਦੇ ਆ, ਕੋਈ ਫਰਕ ਫਰਕ ਨਹੀਂ ਪੈਂਦਾ ਸਾਨੂੰ। ਇਹੋ ਜਿਹੇ ਲੋਕ ਉੱਪਰ ਜਦੋਂ ਉੱਪਰ ਥੁੱਕਦੇ ਆ ਤੇ ਉਹਦੇ ਮੂੰਹ ਤੇ ਆਪ ਹੀ ਥੁੱਕ ਪੈਂਦੀ ਹੈ। ਅੱਜ ਸਮੁੱਚੀ ਲੀਡਰਸ਼ਿਪ ਵੱਲੋਂ ਇੱਕ ਮੰਗ ਪੱਤਰ ਦੇਣਾ ਸੀ ਤੇ ਸੰਕੇਤਕ ਧਰਨਾ ਸੀ, ਤੇ ਜਿਸ ਤਰ੍ਹਾਂ ਦੀ ਅੱਜ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ, ਇੱਥੋਂ ਪਤਾ ਲੱਗਦਾ ਜਿੱਦਾਂ ਆਈਪੀਐਸ ਮੈਡਮ ਦਾ ਤਬਾਦਲਾ ਹੋਇਆ, ਇਹ ਇਨਕੁਆਰੀ ਨੂੰ ਤਾਰਪੀਡੋ ਕਰਨਾ ਚਾਹੁੰਦੇ ਆ ਤੇ ਇਹ ਨਹੀਂ ਚਾਹੁੰਦੇ ਕਿ ਆਪਣੇ ਏਜੰਟਾਂ ਨੂੰ, ਕਾਂਗਰਸੀ ਏਜੰਟ ਆਪਣੇ ਬਚਾਉਣਾ ਚਾਹੁੰਦੇ ਤੇ ਉਹਦੇ ਖਿਲਾਫ ਕਾਰਵਾਈ ਨਹੀਂ ਕਰਨਾ ਚਾਹੁੰਦੇ। ਤੇ ਸਾਡਾ ਅੱਜ ਅਸੀਂ ਬਾਹਰ ਬੈਠੇ ਆ, ਅੱਗੇ ਵੀ ਅਸੀਂ ਇਹਦਾ ਘਰ ਘੇਰਿਆ ਸੀਗਾ ਬੈਂਸ ਦਾ ਜਿਹੜਾ ਬਲਾਤਕਾਰੀ ਹੈ, ਤੇ ਅੱਗੋਂ ਵੀ ਬਿਲਕੁਲ ਸੱਤ ਦਿਨ ਹੋ ਗਏ, ਅੱਗੋਂ ਵੀ ਇਹ ਕੰਮ ਕਰ ਜਾਰੀ ਰਹੂਗਾ। ਕਿਤੇ ਉਹ ਸੋਚ ਲੈਣ ਕਿ ਬਚ ਜਾਣਗੇ, ਅਸੀਂ ਬਚਣ ਨਹੀਂ ਦਿੰਦੇ ਇਸ ਗੱਲ ਨੂੰ।
ਜੇ ਆਪਾਂ ਗੱਲ ਕਰੀਏ, ਕਿਤੇ ਨਾ ਕਿਤੇ ਲਾਈਵ ਧਮਕੀਆਂ ਵੀ ਤੁਹਾਨੂੰ ਆ ਰਹੀਆਂ, ਉਹਦੇ ਬਾਰੇ ਕੀ ਕਹਿਣਾ?
ਧਮਕੀਆਂ ਤਾਂ ਇੰਦਰਾ ਗਾਂਧੀ ਵੀ ਦਿੰਦੇ ਰਹਿੰਦੇ ਸੀ ਪੰਜਾਬੀਆਂ ਨੂੰ। ਪੰਜਾਬੀਆਂ ਧਮਕੀਆਂ ਤੋਂ ਨਹੀਂ ਡਰਦੇ। ਜਿਹੜੇ ਬੰਦੇ ਅਸੀਂ ਖੁੱਲੇ ਆਮ ਘੁੰਮਦੇ ਆ, ਕੋਈ ਫਰਕ ਫਰਕ ਨਹੀਂ ਪੈਂਦਾ ਸਾਨੂੰ। ਇਹੋ ਜਿਹੇ ਲੋਕ ਉੱਪਰ ਜਦੋਂ ਉੱਪਰ ਥੁੱਕਦੇ ਆ ਤੇ ਉਹਦੇ ਮੂੰਹ ਤੇ ਆਪ ਹੀ ਥੁੱਕ ਪੈਂਦੀ ਹੈ।
ਸਰ, ਅੱਜ ਦਾ
ਅੱਜ ਸਮੁੱਚੀ ਲੀਡਰਸ਼ਿਪ ਵੱਲੋਂ ਇੱਕ ਮੰਗ ਪੱਤਰ।